ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ 'ਚ ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲਗਾਮਾ ਦਾ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਪਹਿਲਗਾਮਾ ਹਮਲੇ ਦਾ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਖੂਨ ਦਾ ਬਦਲਾ ਖੂਨ ਨਾਲ ਲਓ, ਖੂਨ ਦਾ ਬਦਲਾ ਖੂਨ ਨਾਲ ਲਓ। ਖੂਨ ਦਾ ਬਦਲਾ ਖੂਨ ਨਾਲ ਲਓ, ਖੂਨ ਦਾ ਬਦਲਾ ਖੂਨ ਨਾਲ ਲਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੁਸਤਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੱਲ ਪਹਿਲਗਾਮ ਵਿਖੇ ਸੈਲਾਨੀਆਂ ਤੇ ਹੋਏ ਹਮਲੇ ਨੂੰ ਲੈ ਕੇ ਅੱਜ Machhiwara ਸਾਹਿਬ ਵਿਖੇ ਪਾਕਿਸਤਾਨ ਅਤੇ ਆਤੰਕ ਦਾ ਪੁਤਲਾ ਫੂਕਿਆ ਜਾ ਰਿਹਾ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਖਾਲਸਾ ਚੌਂਕ ਤੋਂ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੰਦੂ ਮੁਸਲਿਮ ਸਿੱਖ ਈਸਾਈ ਏਕਾ ਜਿੰਦਾਬਾਦ, ਹਿੰਦੂ ਮੁਸਲਿਮ ਸਿੱਖ ਇਸਾਈ ਏਕਾ ਜਿੰਦਾਬਾਦ, ਹਿੰਦੂ ਮੁਸਲਿਮ ਸਿੱਖ ਇਸਾਈ ਏਕਾ ਜਿੰਦਾਬਾਦ, ਹਿੰਦੂ ਮੁਸਲਿਮ ਸਿੱਖ ਈਸਾਈ ਏਕਾ ਜਿੰਦਾਬਾਦ।
ਪਾਕਿਸਤਾਨ ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਤਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਮੁਸਲਿਮ ਸਿੱਖ ਈਸਾਈ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ।
ਆਜੋ
ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਗੁੰਡਾਗਰਦੀ ਬੰਦ ਕਰੋ,
ਆਜੋ ਤਿਵਾੜੀ ਸਾਹਿਬ।
ਹਿੰਦੁਸਤਾਨ ਦੀ ਨਾ ਪਰਖ ਕਰੋ, ਪਾਕਿਸਤਾਨ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਾਕਿਸਤਾਨ ਮੁਰਦਾਬਾਦ,
ਲਾ ਲਾ
ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਪਹਿਲਗਾਮ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਉਹ ਲਾਈਵ ਚਲਾ ਲਾਂ।
ਪਹਿਲਗਾਮ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਤਿਵਾੜੀ ਸਾਹਿਬ, ਕੱਲ ਬਹੁਤ ਹੀ ਘਿਨਾਉਣੀ ਜਿਹੜੀ ਅ, ਅੱਤਵਾਦੀਆਂ ਵੱਲੋਂ ਹਰਕਤ ਕੀਤੀ ਗਈ ਆ ਤੇ ਉਸ ਬਾਰੇ ਤੁਹਾਡੇ?
ਜੋ ਪਾਕਿਸਤਾਨ ਨੇ ਘਿਨਾਉਣੀ ਹਰਕਤ ਪਹਿਲਗਾਮ 'ਚ ਕੀਤੀ ਹੈ, ਉਸ ਦੇ ਰੋਸ ਵਜੋਂ ਅੱਜ ਬਲਾਕ ਕਾਂਗਰਸ ਕਮੇਟੀ ਮਾਛੀਵਾੜਾ ਨੇ ਸਮੁੱਚੀਆਂ ਜਥੇਬੰਦੀਆਂ ਨਾਲ, ਉਹ 'ਚ ਸਮਾਜ ਸੇਵੀ ਜਥੇਬੰਦੀਆਂ, ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੌਂਕ 'ਚ ਆ ਕੇ ਅੱਤਵਾਦ ਦਾ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਤੇ ਉਸ ਜਿਹੜੀ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਹੈ, ਉਹਦੀ ਘੋਰ ਸ਼ਬਦਾਂ 'ਚ ਹਰ ਇੱਕ ਇਨਸਾਨ ਨੇ, ਮਾਛੀਵਾੜਾ ਸਮੂਹ ਬਲਾਕ ਦੇ ਵਾਸੀਆਂ ਨੇ ਇਕੱਲੇ ਇਕੱਲੇ ਨੇ ਘੋਰ ਨਿੰਦਿਆ ਕੀਤੀ ਆ ਉਹ ਚੀਜ਼ ਦੀ। ਸੋ ਇਹ ਵੱਡਾ ਅੱਜ ਤੱਕ ਦਾ ਪੈਂਤੀ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲਾ ਬਹੁਤ ਵੱਡਾ ਇਹ ਹਾਦਸਾ ਹੋਇਆ, ਜਿਹੜਾ ਇਹ ਬੀਜੇਪੀ ਵਾਲੇ ਕਹਿੰਦੇ ਸੀਗੇ ਅਸੀਂ ਧਾਰਾ ਤਿੰਨ ਸੌ ਸੱਤਰ ਖਤਮ ਕਰਤੀ ਹੈ, ਇਹ ਉਹਦਾ ਨਤੀਜਾ। ਜਿਹੜੇ ਕਹਿੰਦੇ ਸੀ ਟੂਰ ਟੂਰਿਸਟ ਉੱਥੇ ਜਾ ਸਕਦੇ ਨੇ, ਅਸੀਂ ਨਾਲ ਖੜੇ ਹਾਂ ਬੀਜੇਪੀ ਦੀ ਸਰਕਾਰ ਦੇ, ਲੈਣ ਐਕਸ਼ਨ। ਜੇ ਪਾਕਿਸਤਾਨ ਜਾ ਕੇ ਉਹਨਾਂ ਤੇ ਅਟੈਕ ਕਰਨਾ, ਪੰਜਾਬ ਕਾਂਗਰਸ ਉਹਨਾਂ ਦੇ ਨਾਲ ਜਾਏਗੀ, ਉਹਨਾਂ ਦੀ ਆਰਮੀ ਦੇ ਨਾਲ ਜਾਏਗੀ। ਜਦੋਂ ਸੱਪ ਨਿਕਲ ਜਾਂਦਾ, ਅਮਿਤ ਸ਼ਾਹ ਉੱਥੇ ਲੀਗ ਨੂੰ ਕੁੱਟਣ ਚੱਲ ਜਾਂਦੇ ਨੇ, ਜਦ ਕਿ ਦੋਸ਼ੀ ਆਪਣਾ ਕੰਮ ਕਰਕੇ ਚੱਲ ਜਾਂਦੇ ਨੇ। ਉਹਦਾ ਕੀ ਕਸੂਰ ਸੀ ਜਿਹਦਾ ਸੋਲਾਂ ਤਰੀਕ ਨੂੰ ਵਿਆਹ ਹੋਇਆ, ਹਜੇ ਚੂੜਾ ਵੀ ਨਹੀਂ ਉਤਰਿਆ, ਮਹਿੰਦੀ ਵੀ ਨਹੀਂ ਹੱਥਾਂ 'ਚ ਉਤਰੀ, ਜਿਹਦੇ ਤੇ ਪਈ ਹੁੰਦੀ ਆ ਦੁੱਖ ਉਹਨੂੰ ਪਤਾ ਹੁੰਦਾ। ਅੱਜ ਸਾਡੇ ਸਾਥੀ ਸਮੁੱਚੇ ਇੱਥੇ ਇਕੱਠੇ ਹੋਏ ਨੇ, ਇਕੱਠੇ ਹੋ ਕੇ ਅਸੀਂ ਉਹਨਾਂ ਦੇ ਦੁੱਖ ਨੂੰ ਖਤਮ ਨਹੀਂ ਕਰ ਸਕਦੇ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾ ਕੇ ਮਾਛੀਵਾੜਾ ਦੀ ਪਵਿੱਤਰ ਧਰਤੀ ਤੋਂ ਉਹਨਾਂ ਦੇ ਦੁੱਖ ਨੂੰ ਘੱਟ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ। ਸਾਡੇ ਸਮੁੱਚੀ ਟੀਮ ਨੇ, ਸਾਡੇ ਸਾਥੀਆਂ ਨੇ, ਜਿੰਨੇ ਸਾਡੇ ਬਲਾਕ ਕਾਂਗਰਸ ਦੇ ਅਹੁਦੇਦਾਰ, ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਲੋਕ ਪਹੁੰਚੇ।
ਜੇ ਕੋਈ ਬੰਦਾ ਕੰਮ ਚੰਗਾ ਕਰੂਗਾ, ਅਸੀਂ ਉਹਨੂੰ ਜਿੰਦਾਬਾਦ ਕਹਾਂਗੇ। ਜਿਹੜੇ ਮਾੜੇ ਕੰਮਾਂ ਵਾਲੇ ਨੇ, ਮੁਰਦਾਬਾਦ ਹੈਗੇ ਨੇ, ਮੁਰਦਾਬਾਦ ਉਹ ਰਹਿਣਗੇ ਸਦਾ।
ਕਿ ਸਰਕਾਰ ਦੀ ਉੱਥੇ ਕੋਈ ਸਿਕਿਉਰਿਟੀ ਹੈ ਨਹੀਂ ਸੀ ਕੋਈ ਸੈਂ-
ਸਰਕਾਰ ਦੀ ਕੋਈ ਸਿਕਿਉਰਿਟੀ ਨਹੀਂ ਸੀ। ਸਰਕਾਰ ਨੇ ਜਿਹੜਾ ਅੰਬੇਦਕਰ ਸਾਹਿਬ ਦਾ ਸੰਵਿਧਾਨ ਲਿਖਿਆ ਹੋਇਆ, ਉਹਨੂੰ ਜਦ ਤੋਂ ਤੋੜਨ ਲੱਗੀ ਤੇ ਪੰਜਾਬ ਦੇ ਵਿੱਚ ਵੀ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਕਿਵੇਂ ਅੱਤਵਾਦੀਆਂ ਦੇ ਅਟੈਕ ਹੋ ਰਹੇ ਨੇ, ਪੰਜਾਬ ਦੇ ਵਿੱਚ ਕਿਵੇਂ ਬੀਜੇਪੀ ਦੇ ਘਰਾਂ ਦੇ ਉੱਤੇ ਬੰਬ ਡਿੱਗ ਰਹੇ ਨੇ, ਕੋਈ ਬੰਦਾ ਸੇਫ ਨਹੀਂਗਾ। ਦੇਖੋ ਕਿੱਡੇ ਤਕੜੇ ਮੰਤਰੀ ਦੇ ਘਰ ਤੇ ਯਾਰ ਬੰਬ ਨਾਲ ਅਟੈਕ ਹੋਇਆ, ਉਹ ਮੁੱਦਾ ਵੀ ਖਤਮ ਕਰਤਾ ਲੋਕਾਂ ਨੇ। ਆ ਹੁਣ ਪੈਂਤੀ ਉੱਥੇ ਅੰਨੇ ਬੰਦੇ ਜਿਹੜੇ ਮਾਰ ਦਿੱਤੇ ਨੇ ਆ ਪੈਂਤੀ ਸਾਲਾਂ ਦੇ ਇਤਿਹਾਸ ਦੇ ਵਿੱਚ, ਕਿੱਡੇ ਤਕੜੀ ਉੱਥੇ ਸਿਕਿਉਰਿਟੀ ਲੱਗੀ ਹੋਈ ਹੈ। ਦੱਸੋ ਆਪਾਂ ਕਿੱਥੇ ਸੇਫ ਆ ਯਾਰ? ਪੰਜਾਬ ਸਰਕਾਰ ਵੀ ਸੁੱਤੀ ਪਈ ਆ ਤੇ ਸੈਂਟਰ ਦੀ ਸਰਕਾਰ ਵੀ ਸੁੱਤੀ ਪਈ ਆ। ਇਹਨਾਂ ਨੂੰ ਕੁਝ ਹੋਸ਼ ਹੋਣੀ ਚਾਹੀਦੀ ਆ। ਕੋਈ ਨਾ ਪੰਜਾਬ ਦਾ ਰਖਵਾਲਾ, ਨਾ ਹਿੰਦੁਸਤਾਨ ਦਾ ਰਖਵਾਲਾ ਰਿਹਾ। ਅਮਿਤ ਸ਼ਾਹ ਹੋਣੀ ਬਾਅਦ ਚ ਉੱਥੇ ਭੱਜ ਲੈਂਦੇ ਨੇ, ਉਹ ਤੇ ਬਾਅਦ ਚ ਜੀ ਲੋਕਾਂ ਦੇ ਫੁੱਲ ਮਾਲਾਵਾਂ ਰਹਿੰਦੇ ਹੁੰਦੇ ਨੇ। ਜਿਵੇਂ ਕਹਿੰਦੇ ਨੇ ਇਨਕਲਾਬ ਦਾ ਲਾ ਕੇ ਨਾਰਾ ਇਹ ਕੁਰਸੀ ਉੱਤੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ, ਜਿਹੜੇ ਸਾਡੇ ਉੱਥੇ ਸ਼ਹੀਦ ਹੋ ਗਏ ਸਿਰਫ ਫੁੱਲ ਮਾਲਾਵਾਂ ਜੋਗੇ ਰਹਿ ਗਏ। ਇਹਨਾਂ ਨੇ ਕੁਰਸੀਆਂ ਦੇ ਉੱਤੇ ਇਸੇ ਤਰ੍ਹਾਂ ਬੈਠੇ ਰਹਿਣਾ, ਇਸੇ ਤਰ੍ਹਾਂ ਕੁਰਸੀਆਂ ਹਥਿਆਈ ਰੱਖਣੀਆਂ ਨੇ, ਨਾ ਰਾਜ ਭਾਗ ਛੱਡਣਾ, ਨਾ ਇਹਨਾਂ ਨੇ ਪੰਜਾਬ ਦਾ ਬੇੜਾ ਵੀ ਗਰਕ ਕਰਨਾ, ਪੂਰੇ ਹਿੰਦੁਸਤਾਨ ਦਾ ਬੇੜਾ ਵੀ ਸੈਂਟਰ ਦੀ ਸਰਕਾਰ ਨੇ ਗਰਕ ਕਰਨਾ। ਸੋ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਆਪਣੇ ਦੇਸ਼ ਕੰਨੀ, ਆਪਣੇ ਸੂਬੇ ਕੰਨੀ ਧਿਆਨ ਦਿਓ, ਭੰਗੜੇ ਪਾਉਣੇ ਛੱਡ ਦਿਓ। ਇਹ ਇਹ ਨੌਜਵਾਨਾਂ ਦਾ ਕੰਮ ਆ ਯਾਰ ਭੰਗੜੇ ਪਾਉਣੇ ਵਿਆਹਾਂ ਤੇ। ਆਰਕੈਸਟਰਾ ਵਾਲਿਆਂ ਨੂੰ ਕਾਹਦੇ ਪੈਸੇ ਦਿੰਦੇ ਆ? ਇੱਥੇ ਮੁੱਖ ਮੰਤਰੀ ਡਾਂਸ ਕਰਦਾ ਫਿਰਦਾ ਦਿੱਲੀ ਜਾ ਕੇ, ਬੀਜੇਪੀ ਵਾਲਿਆਂ ਨੂੰ ਆਪਣੇ ਠੁਮਕੇ ਦਿਖਾਉਣ ਜਾਂਦਾ ਵੀ ਆਹ ਮੈਂ ਲਾਉਣੇ ਆਉਂਦੇ ਨੇ ਮੈਨੂੰ, ਪੰਜਾਬ ਚ ਲਾ ਲਵੇ। ਉਧਰੋਂ ਮੋਦੀ ਸਾਹਿਬ, ਇਹਨਾਂ ਦੀ ਸੈਰ ਸਪਾਟੇ ਹੀ ਨਹੀਂ ਮੁੱਕਦੇ। ਹਿੰਦੁਸਤਾਨ ਖਤਮ ਹੋਣ ਦੇ ਕਿਨਾਰੇ ਹੈ, ਇਹਨੂੰ ਬਚਾ ਲਓ ਮੋਦੀ ਸਾਹਿਬ, ਭਗਵੰਤ ਮਾਨ ਸਾਹਿਬ, ਪੰਜਾਬ ਨੂੰ ਬਚਾ ਲਓ। ਰੰਗਲਾ ਪੰਜਾਬ ਤੁਸੀਂ ਖੂਨ ਨਾਲ ਰੰਗਤਾ, ਜਿਹੜਾ ਕਿ ਹੋਲੀ ਦੇ ਰੰਗ ਵਿੱਚ ਰੰਗਣਾ ਵੀ ਤੁਸੀਂ ਖੂਨ ਨਾਲ ਰੰਗ ਕੇ ਰੱਖਤਾ। ਸੋ ਮੇਰੀ ਬੇਨਤੀ ਹੈ ਲੀਡਰਾਂ ਨੂੰ, ਜਿਹੜੇ ਮੁਲਕ ਦੀਆਂ ਹਕੂਮਤ ਕਰਦੇ ਨੇ, ਪੰਜਾਬ ਤੇ ਕਰਦੇ ਨੇ, ਹਿੰਦੁਸਤਾਨ ਤੇ ਕਰਦੇ ਨੇ, ਲੋਕਾਂ ਤੋਂ ਹੁਣ ਜਿਹੜੇ ਲੋਕਾਂ ਤੋਂ ਰੋਇਆ ਨਹੀਂ ਜਾਂਦਾ। ਲੋਕਾਂ ਨੇ ਜਿੱਦਣ ਸੜਕਾਂ ਤੇ ਉਤਰਿਆ ਹੈ ਕਿ ਨਾ, ਤੁਹਾਨੂੰ ਸੰਭਾਲਣੇ ਔਖੇ ਹੋ ਜਾਣੇ ਨੇ। ਲੋਕਾਂ ਦੇ ਮਨ ਤੇ ਜਿਹੜੇ ਅੰਦਰੋਂ ਹਿਰਦੇ ਵਲੂੰਧਰੇ ਪਏ ਨੇ, ਲੋਕ ਸੜਕਾਂ ਤੇ ਉਤਰਨ ਨੂੰ ਉਤਾਵਲੇ ਹੋਏ ਪਏ ਨੇ, ਲੋਕ ਉਡੀਕ ਰਹੇ ਨੇ ਇਨਸਾਫ ਨੂੰ। ਜੇਕਰ ਇਨਸਾਫ ਨਾ ਦਿੱਤਾ, ਲੋਕ ਇਸੇ ਤਰ੍ਹਾਂ ਸਰਕਾਰ ਦੇ ਵੀ ਪੁਤਲੇ ਸਾੜਨਗੇ ਆਉਣ ਵਾਲੇ ਸਮੇਂ 'ਚ।
ਮਨੀਤ ਜੀ, ਘਟਨਾ ਇਹ ਜਿਹੜੀ ਘਟਨਾ ਹੋਈ ਹੈ ਕੱਲ, ਕਿਵੇਂ ਦੇਖਦੇ ਹੋ?
ਅੱਜ ਸਾਡੇ ਮਾਛੀਵਾੜਾ ਸ਼ਹਿਰ ਵਿੱਚ ਅਲੱਗ-ਅਲੱਗ ਸਿਆਸੀ, ਧਾਰਮਿਕ ਤੇ ਐਨਜੀਓ ਨੇ ਰਲ ਕੇ ਆ ਉਸ ਗੰਦੇ ਅੱਤਵਾਦ ਦਾ ਪੁਤਲਾ ਫੂਕਿਆ ਤੇ ਉਹਨਾਂ ਘਟੀਆ ਲੋਕਾਂ ਦਾ ਪਿੱਟ ਸਿਆਪਾ ਕੀਤਾ, ਜਿਨ੍ਹਾਂ ਨੇ ਉੱਥੇ ਆਤੰਕ ਫੈਲਾ ਕੇ ਮਾਵਾਂ ਦਾ ਪੁੱਤ ਮਾਰੇ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਪੁੱਛ ਕੇ, ਪਹਿਲਾਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿਸ ਕਾਸਟ ਨੂੰ ਬਿਲੋਂਗ ਕਰਦੇ ਹੋ, ਜਦ ਉਹਨਾਂ ਨੇ ਕਿਹਾ ਹਿੰਦੂ ਤਾਂ ਉਹਨਾਂ ਨੇ ਉਹਨਾਂ ਦੇ ਲਿੰਗ ਤੱਕ ਚੈੱਕ ਕਰਕੇ ਉਸ ਤੋਂ ਬਾਅਦ ਗੋਲੀ ਮਾਰ ਕੇ ਤਾਂ ਉਹਨਾਂ ਨੇ ਇਹ ਵੀ ਕਿਹਾ ਜਾ ਕੇ ਮੋਦੀ ਨੂੰ ਦੱਸ ਦਿਓ। ਇਸ ਲਈ ਅਮਿਤ ਸ਼ਾਹ ਜੀ, ਮੋਦੀ ਜੀ ਨੂੰ ਬੇਨਤੀ ਕਰਦੇ ਹਾਂ, ਆਪਣੀ ਕੁੰਭਕਰਨੀ ਨੀਂਦ ਵਿੱਚੋਂ ਉੱਠ ਕੇ ਦੇਸ਼ ਵੱਲ, ਭਾਰਤ ਵੱਲ ਆਪਣਾ ਧਿਆਨ ਦਿਓ, ਕਿਉਂਕਿ ਹਾਲਾਤ ਬੜੇ ਮਾੜੇ ਹੁੰਦੇ ਜਾ ਰਹੇ ਨੇ। ਕਿਉਂਕਿ ਜਦ ਮੋਦੀ ਜੀ ਦੀ ਜਿਹੜੀ ਸੋਚ ਆ ਫੁੱਟ ਪਾਊ ਨੀਤੀ, ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਨੂੰ ਆਪਸ ਵਿੱਚ ਲੜਾਉਣਾ, ਪਰ ਅਸੀਂ ਸਾਰਿਆਂ ਨੇ ਇੱਕੇ ਰਹਿਣਾ, ਕਿਉਂਕਿ ਸਾਡਾ ਜਿਹੜਾ ਦੇਸ਼ ਆ ਇਹ ਸ਼ਹੀਦਾਂ ਦਾ, ਧਾਰਮਿਕ ਗੁਰੂਆਂ ਦਾ ਦੇਸ਼ ਆ। ਇਸ ਲਈ ਮੈਂ ਸਭ ਨੂੰ ਬੇਨਤੀ ਕਰਦਾ, ਇਹਨਾਂ ਘਟੀਆ ਲੋਕਾਂ ਦੇ ਮਗਰ ਲੱਗ ਕੇ ਆਪਣੇ ਦੇਸ਼ ਦਾ ਨੁਕਸਾਨ ਨਾ ਕਰੋ। ਤੇ ਮੈਂ ਆਪ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਆਪਣਾ ਏਕਾ ਕਾਮਯਾਬ ਰੱਖੀਏ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਕੱਲ ਬੜੀ ਘਟਨਾ ਜਿਹੜੀ ਮੰਦਭਾਗੀ ਹੋਈ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਮੈਂ ਪਰਮਜੀਤ ਸਿੰਘ ਨੀਲੋਂ, ਸੂਬਾ ਪ੍ਰਧਾਨ ਆ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ ਦਾ। ਜਿਹੜਾ ਕੱਲ੍ਹ ਜੰਮੂ ਕਸ਼ਮੀਰ 'ਚ ਜਿਹੜਾ ਅ, ਅੱਤਵਾਦੀ ਹਮਲਾ ਹੋਇਆ, ਉਹਦੀ ਅਸੀਂ ਸਾਰਿਆਂ ਤੋਂ ਪਹਿਲਾਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ, ਮੋਦੀ ਸਰਕਾਰ ਨੂੰ, ਵੀ ਇਹਨਾਂ 'ਤੇ ਨੱਥ ਪਾਈ ਜਾਵੇ। ਜੇਕਰ ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਆਵਾਜ਼ ਉਠਾਉਣੀ ਚਾਹੀਦੀ ਆ। ਜੇਕਰ ਪੰਜਾਬ ਸਰਕਾਰ ਨੇ ਆਵਾਜ਼ ਨਾ ਉਠਾਈ, ਜਿਵੇਂ ਅੱਜ ਪਾਕਿਸਤਾਨ ਤੇ ਅੱਤਵਾਦੀਆਂ ਦਾ ਪੁਤਲਾ ਸਾੜਿਆ, ਲੇਕਿਨ ਆਉਣ ਵਾਲੇ ਦਿਨਾਂ 'ਚ ਜਿਹੜੇ ਆ ਪੁਤਲੇ ਸਾੜੇ ਜਾਣ।
ਆਰਾਮ ਨਾਲ ਆਪਣੀ ਕਾਰਵਾਈ ਨੂੰ ਅੰਜਾ- ਅੰਜਾਮ ਦੇ ਕੇ ਇਹੋ ਜਿਹੇ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਆਪਣੀ ਕਾਰਵਾਈ ਨੂੰ ਪਾ ਕੇ।